ਚਾਚੀ ਦੀ ਕੁੜੀ ਦਾ ਵਿਆਹ ਤੇ ਵੇਖ ਲਓ, ਚਾਚੀ ਡਈ ਆ ਭਾਂਡੇ ਮਾਂਜਣ ਠੰਡ 'ਚ ਕੱਲੀ ਵਿਚਾਰੀ ਨੇ। ਆਹ ਵੇਖ ਲਓ, ਪੂਰੀ ਮੰਜੀ ਭਰੀ ਏ, ਕੱਲੀ ਨੇ ਭਾਂਡੇ ਮਾਂਜਣੇ। ਹਾਂ।
ਚਾਚੀ ਨੀਤੂ ਨੂੰ ਜਾ ਕੇ ਗਈ ਮੇਰੇ।
ਨਾਲ ਚਾਚੀ ਨੀਤੂ ਸੱਚ। ਅੱਛਾ।
ਉਹ ਮਟਿਆਰ ਲਈ ਸਾਡੀ ਮਟਿਆਰ।
ਹਾਂ। ਹਾਂ, ਹਾਂ, ਸਾਰੇ ਥਾਂ ਵਿਖਾ। ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਰਲਾ ਮਿਲਾ ਕੇ ਕਰ ਦੇਣਾ। ਨਹੀਂ ਮੈਨੂੰ ਪਤਾ। ਹਾਂ। ਉਧਰ ਇੱਧਰ ਨਹੀਂ ਆਉਣ ਡਿਆ।
ਆ ਵੱਜਾ ਈ ਹੁਣ ਕੰਮ।
ਹੁਣ ਤੇ ਮੰਨੀ।
ਬਸ, ਬਸ, ਬਸ। ਆਂਡਿਆ ਚੱਲ। ਸੱਚੀ, ਸੱਚੀ, ਸੱਚੀ। ਚਲੋ ਜੀ। ਇਹ ਕਹਿੰਦੇ ਕਿਹੜੇ, ਮੈਨੂੰ ਦੱਸਿਓ।
ਕੀ ਆ ਇਹ? ਭੁੰਡੀ ਤੇ ਭੁਜੀਆ। ਬੂੰਦੀ। ਭੁੰਡੀ ਆ ਤੇ ਆ ਸੇਵੀਆਂ।
ਓਏ, ਉਹ ਥੱਕਾ ਵਿਚਾਰਾ ਜੇ।
ਥੱਕਾ ਨਾ ਸਵੇਰ ਦਾ। ਭਾਜੀਆਂ ਬਣ ਡਈਆਂ ਅੱਜ ਤੇ ਕੱਲ ਤੋਂ ਪ੍ਰੋਗਰਾਮ ਪੂਰੇ ਸਟਾਰਟ ਵਾ। ਆ ਰਿਸ਼ਤਾ ਹੈਗਾ ਤੇ ਆ ਮੁੰਡੇ ਨੂੰ ਰਿਸ਼ਤਾ ਕਰਾਓ ਕੁੜੀ ਦਾ। ਆ ਮੁੰਡੇ ਵਾਸਤੇ ਕੁੜੀ ਦੀ ਭਾਲ ਵਾ, ਹਨਾ ਨਵ? ਆ ਕੁੜੀ, ਭੂਈ ਜੀ ਇੱਧਰ ਵੇਖਿਓ। ਆ ਸਾਡੀ ਭੂਆ ਵਾ, ਇਹ ਆਈ ਬੱਲਾਂ ਤੋਂ। ਹਾਂ, ਇਹ ਸਭ ਤੋਂ ਵੱਡੀ ਭੂਆ, ਡੈਡੀ ਹੁਣਾਂ ਤੋਂ ਵੱਡੀ ਆ ਇਹ ਸਭ ਤੋਂ। ਹਾਂਜੀ ਚਾਚੀ। ਮੰਗਿਆ ਵਾ? ਅੱਛਾ, ਤੂੰ ਕਿਸੇ ਨੂੰ ਹਾਮੀ ਭਰੀ ਆ? ਫੇਰ ਤਾਂ ਹੀ ਆ ਮੰਗਿਆ।
ਵੈਸੇ ਹੀ ਨਾ, ਮੈਂ ਸੀਰੀਅਸ ਨਾ ਲਿਆ ਕਰੋ ਮੇਰੀਆਂ ਗੱਲਾਂ।
ਸੀਰੀਅਸ ਕਿਉਂ ਨਾ ਲਵਾਂ?
ਨੋ, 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 ਬਿਲਕੁਲ ਨਹੀਂ।
ਲੈਣਾ ਪੈਣਾ ਸੀਰੀਅਸ।
ਲੱਭੋ ਤੁਸੀਂ, ਲੱਭੋ, ਜਾਰੀ ਕਰੋ।
ਆ ਵੀ ਮੈਂ ਕਹਿ ਤਾ ਹੁਣ ਵੀ ਸਬਸਕ੍ਰਾਈਬਰਾਂ ਨੂੰ ਵੀ ਕੁੜੀ ਲੱਭੋ ਮੁੰਡੇ ਵਾਸਤੇ।
ਲੱਭੋ।
ਅੱਛਾ।
जोर जोर से बोल के सबको स्किप।
ਇਹ ਪੁੱਛਣ ਡਿਆ ਸੀ।
ਨਹੀਂ, ਮੈਂ ਉਹ ਮੋਟੀ ਜਿਹੀ ਨੂੰ ਪੁੱਛਿਆ, ਮੈਂ ਉਹ ਡਰਮ ਜੀ ਵਿਚਾਰੀ ਐਵੇਂ ਤਰਸ ਖਾਂਦੀ।
ਸਭ ਆਉਣੇ।
ਮੈਂ ਉਹ ਡਰਮ ਜੀ ਤੇ ਤਰਸ ਹੀ ਹੁੰਦਾ ਵਿਚਾਰੀ ਤੇ।
ਮੈਂ ਤਰਸ ਨਾ ਤੂੰ ਕਰ।
ਕੱਲੀ ਇੱਕ ਕੁਰਸੀ ਮੱਲ ਕੇ ਬੈਠੀ ਰਹੀ।
ਤੂੰ ਉਹਦੀ ਆਓ ਭਗਤ ਕਰਨੀ ਹੋਣੀ ਆ, ਹਨਾ ਫਤਿਹ ਵੀਰ? ਆ ਨਿਕਲ ਗਏ ਸ਼ੱਕਰ ਪਾਰੇ। ਰੈਡੀ ਹੋਣ ਡਈਆਂ ਭਾਜੀਆਂ ਤੇ ਫਤਿਹ ਵੀਰ ਪਹਿਲਾਂ ਹੀ ਖਾਣ ਡਿਆ। ਫਤਿਹ, ਜੰਮੀ ਆ? ਜੰਮੀ ਆ? ਜੰਮੀ ਆ? ਜੰਮੀ ਆ। ਹੁਣ ਵਿਆਹ ਵਾਲੇ ਵਲੌਗ ਆਉਣਗੇ, ਰੋਜ਼ ਵੇਖਣ ਨੂੰ ਮਿਲਣਗੇ ਤੁਹਾਨੂੰ। ਗਾਣੇ ਲਾਉਣੇ ਲਾਉਂਦੇ ਆ। ਚਾਚੀ ਵੀ ਗਾਣੇ ਲਾ ਪਹਿਲੋਂ। ਹਾਂ, ਗਾਣੇ ਲਾ ਦੇ ਇਹਨੂੰ, ਬਾਕੀ ਕੰਮ ਰਹਿਣ ਦੋ। ਪਹਿਲੋਂ ਚਾਰਜ ਕਰਨਾ ਪੈਣਾ।
ਕਿਹਨੂੰ ਚਾਰਜ ਕਰਾਂ? ਤੈਨੂੰ?
ਹੈਂ? ਜਿੱਥੇ ਗਾਣੇ ਲੱਗਦੇ।
ਗਾਣੇ ਲੱਗਦੇ ਆ? ਕਰ ਦਿੰਨੇ, ਕਰ ਦਿੰਨੇ, ਉਹ ਚਾਚੂ ਵਾਲਾ। ਹਾਂ, ਕਰ ਦਿੰਨੇ ਪੁੱਤ, ਕਰ ਦਿੰਨੇ।
ਕਰ ਦਿੰਨੇ ਆ। ਇੱਧਰ ਬੂੰਦੀ ਕੱਢ ਕੱਢ ਤੇ ਮੰਜੇ ਭਰੇ ਆ। ਚਾਚੀ, ਹੁਣ ਹੁਣ ਖਾਣ ਨੂੰ ਜੀ ਕਰਨ ਡਿਆ ਤਾਜੀ ਤਾਜੀ, ਤੇ ਬਾਅਦ ਚ ਇੱਧਰ ਕਿਸੇ ਨੇ ਵੇਖਣਾ ਨਹੀਂ ਬੂੰਦੀ ਵੱਲ।
ਜੇ ਕੋਈ ਵੇਖ ਜੂ ਤੇ ਗੱਲ ਕਰੀਂ, ਸਾਰਿਆਂ ਕਹਿਣਾ, ਹਾਏ ਹਾਏ, ਮਿੱਠੇ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ, ਪਤਾ ਹੀ ਨਹੀਂ ਮਾਣਾ ਅੱਡਾ।
ਇਹ ਅੱਜ ਤੇ।
ਹਾਂ, ਹੈਂ? ਬੂਜੀ ਖਾਣੀ ਸੀ, ਜੰਮੀ ਆ।
ਬੜੀ ਖੱਟੀ ਆ।
ਬੜੀ ਖੱਟੀ ਆਂਦਾ।
ਉਹਦਾ ਰੰਗ ਹੀ ਖੱਟਾ ਵਾ। ਹੈਂ? ਬੋਲਦਾ ਨਹੀਂ।
ਦੱਸੋ।
ਨਿੰਬੂ ਪਾਣੀ ਨਾ ਤੇ ਚਿੱਟਾ।
ਆ ਮੁੰਡਾ ਵੇਖ ਲਓ, ਕੰਮ ਵੀ ਬੜੇ ਕਰਦਾ ਜੇ ਵਿਚਾਰਾ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਕੰਮ ਨਹੀਂ ਕਰਦਾ, ਕੰਮ ਵੀ ਪੂਰੇ ਕਰਦਾ, ਕੋਈ ਲਾਮਾ ਨਹੀਂ ਮੁੰਡੇ ਦਾ, ਪਰ ਵਿਹਲਾ ਜੇ, ਕਮਾਈ ਕੋਈ ਨਹੀਂ।
ਬੜਾ ਕੰਮ ਕਰਦਾ ਮੁੰਡਾ, ਦਾ ਸਰੀਰ ਬੜਾ ਜੇ।
ਹਾਂ, ਹਜੇ।
ਬਹੁਤਿਆਂ ਨੂੰ ਸ਼ੱਕ ਆ, ਬਲੈਕ ਕਰਦੇ।
ਅੱਛਾ ਅੱਛਾ, ਠੀਕ ਆ। ਉਦਾਂ ਬਾਕੀ ਕੁੜੀ ਦੀ ਭਾਲ ਵਾ। ਨਹੀਂ ਨਹੀਂ, ਭਾਲ ਵਾ। ਆ ਡਿੱਗ ਗਈ ਬੂੰਦੀ ਮੁੰਡੇ ਦੀ।
ਬੂੰਦੀ ਨਹੀਂ, ਸੇਵੀਆਂ ਸੀ।
ਸੇਵੀਆਂ।
ਜਾ ਭਾਬੀ, ਤੇਰਾ ਨਹੀਂ ਕਸੂਰ।
ਦੇਰ ਮੇਰੇ ਢਿੱਡ ਦਾ ਆ ਵਿਚਾਰੇ ਦੀ।
ਜ਼ਿਆਦਾ ਲਿਆ ਇਹਨੇ।
ਚੱਲ ਕੋਈ ਨਹੀਂ, ਹੋਰ ਆ ਗਈ ਬੂੰਦੀ।